ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹੇ ਸੀਐਮ ਸਾਡਾ ਭਗਵੰਤ ਮਾਨ ਆ।
ਤੁਹਾਡੀ ਤੁਹਾਡੀ ਕੀ ਗੱਲਬਾਤ ਹੋ ਰਹੀ ਜਦੋਂ ਤੁਸੀਂ ਭਾਵੁਕ ਹੋਏ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ ਵੀ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡੀ ਕੋਈ ਸਾਥ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਥ ਨਹੀਂ।
Across as emotional, witnessing the devastation caused by the floods.
ਕਲਯੁਗ ਹੈ ਕਲਯੁਗ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਅੱਜ ਕੱਲ੍ਹ ਦੋਸਤੋ ਦੋ ਬੜੀਆਂ ਹੀ ਸ਼ਰਮਨਾਕ ਘਟਨਾਵਾਂ ਪੰਜਾਬ ਵਿੱਚ ਵਾਪਰ ਰਹੀਆਂ ਹਨ, ਜਿਨ੍ਹਾਂ ਨੇ ਪੰਜਾਬੀਆਂ ਦਾ ਸਿਰ ਸ਼ਰਮ ਨਾਲ ਝੁਕਾ ਦਿੱਤਾ ਹੈ। ਸ਼ਰਮ ਤਾਂ ਉਸ ਪਾਰਟੀ ਦੇ ਵਰਕਰਾਂ, ਨੇਤਾਵਾਂ ਨੂੰ ਆਉਣੀ ਚਾਹੀਦੀ ਹੈ ਜੋ ਉਸ ਪਾਰਟੀ ਨਾਲ ਸੰਬੰਧਿਤ ਹਨ, ਪਰ ਹਨ ਤਾਂ ਸਾਰੇ ਇਹ ਪੰਜਾਬੀ, ਸਾਡੇ ਹੀ ਪੰਜਾਬੀਆਂ ਦੁਆਰਾ ਚੁਣੇ ਹੋਏ ਸਾਡੇ ਆਪਣੇ ਹੀ ਰਹਿਨੁਮਾ। ਇੱਕ ਘਟਨਾ ਸੱਤਾਧਾਰੀ ਧਿਰ ਦੇ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ, ਉਹਨਾਂ ਦੇ ਉੱਪਰ ਤਿੰਨ ਸੌ ਛਿਹੱਤਰ ਦਾ ਕੇਸ, ਕੇਸ ਪਿੱਛੋਂ ਪੁਲਿਸ ਹਿਰਾਸਤ ਵਿੱਚੋਂ ਉਹਨਾਂ ਦੇ ਭੱਜ ਜਾਣ ਦਾ ਮਾਮਲਾ ਹੈ ਤੇ ਦੂਜਾ ਫਿਰੋਜ਼ਪੁਰ ਹੜ੍ਹ ਪੀੜਤਾਂ ਦੇ ਦੁੱਖ ਵੰਡਾਉਣ ਗਏ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਡਰਾਮੇਬਾਜ਼ੀ। ਅੱਜ ਦੂਜੇ ਵਿਸ਼ੇ ਨੂੰ ਹੀ ਛੂਹਣ ਦੀ ਕੋਸ਼ਿਸ਼ ਕਰਾਂਗੇ, ਕੀ ਕੀ ਵਾਪਰਿਆ ਸੀ ਫਿਰੋਜ਼ਪੁਰ ਵਿੱਚ, ਕਿਉਂ ਇਹ ਘਟਨਾ ਅੱਤ ਦੀ ਸ਼ਰਮਨਾਕ ਹੈ। ਬਾਕੀ ਆਮ ਆਦਮੀ ਪਾਰਟੀ ਦੇ ਐਮਐਲਏ ਪਠਾਨ ਮਾਜਰਾ, ਉਹਨਾਂ ਦੇ ਭਗੌੜੇ ਹੋਣ ਦੀ ਸਟੋਰੀ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਨੈਕਸਟ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ।
ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹੇ ਸੀਐਮ ਸਾਡਾ ਭਗਵੰਤ ਮਾਨ ਆ।
ਦੋਸਤੋ, ਇਸ ਵੀਡੀਓ ਨੂੰ ਵੇਖ ਕੇ ਤੁਹਾਡੇ ਅੰਦਰ ਕੀ ਭਾਵ ਪੈਦਾ ਹੋਏ ਹਨ? ਹਾਏ ਅੱਲਾ, ਹੇ ਵਾਹਿਗੁਰੂ, ਸ਼ੁਕਰ ਹੈ ਇਹੋ ਜਿਹੇ ਸਾਫ਼ ਦਿਲ ਦਾ ਨਰਮ ਦਿਲ ਮੁੱਖ ਮੰਤਰੀ ਤੁਸੀਂ ਪੰਜਾਬ ਨੂੰ ਬਖਸ਼ਿਆ। ਕਿੰਨਾ ਦਰਦ ਹੈ ਮੁੱਖ ਮੰਤਰੀ ਸਾਹਿਬ ਨੂੰ, ਕਿਵੇਂ ਉਹਨਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਨਿਕਲੇ ਹਨ, ਕਿਵੇਂ ਉਹ ਗਰੀਬਾਂ ਦਾ ਦੁੱਖ ਨਾ ਜਰ ਸਕੇ, ਕਿਵੇਂ ਇੱਕ ਗਰੀਬੜੀ ਜਿਹੀ ਹੜ੍ਹਾਂ ਦੀ ਮਾਰੀ ਹੜ੍ਹ ਪੀੜਤ ਮਹਿਲਾ ਨੂੰ ਵੇਖ ਕੇ ਉਹ ਆਪਣੇ ਜਜ਼ਬਾਤਾਂ ਦੇ ਉੱਪਰ ਕੰਟਰੋਲ ਨਾ ਕਰ ਸਕੇ ਅਤੇ ਰੋ ਪਏ। ਪਰ ਕਈਆਂ ਨੂੰ ਇਸ ਦੇ ਉੱਪਰ ਇਤਰਾਜ਼ ਹੈ। ਤੁਹਾਨੂੰ ਗੁੱਸਾ ਆਵੇਗਾ ਕਿ ਕਿਵੇਂ ਕੋਈ ਇਤਰਾਜ਼ ਕਰ ਸਕਦਾ ਹੈ ਕਿਸੇ ਗਰੀਬੜੀ ਦਾ ਦੁੱਖ ਵੰਡਾ ਰਹੇ ਮੁੱਖ ਮੰਤਰੀ ਸਾਹਿਬ ਦੀਆਂ ਅੱਖਾਂ ਵਿੱਚੋਂ ਜੇ ਅੱਥਰੂ ਨਿਕਲ ਆਏ ਤਾਂ ਇਸ ਦਾ ਮਜ਼ਾਕ ਬਣਾਉਣਾ ਕੀ ਇਨਸਾਨੀਅਤ ਤੋਂ ਡਿੱਗਿਆ ਹੋਇਆ ਕੰਮ ਨਹੀਂ ਹੈ? ਬਿਲਕੁਲ ਠੀਕ, ਪਰ ਕੀ ਜੇ ਇਹ ਜੋ ਦਿਖ ਰਿਹਾ ਹੈ ਜਾਂ ਇਹ ਕਹਿ ਲਈਏ ਜੋ ਦਿਖਾਇਆ ਜਾ ਰਿਹਾ ਹੈ, ਕੀ ਇਹ ਸੱਚ ਹੈ? ਕਈ ਵਾਰ ਦੋਸਤੋ ਅੱਖੀਂ ਵੇਖਿਆ ਵੀ ਸੱਚ ਨਹੀਂ ਹੁੰਦਾ। ਜਦੋਂ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਦੂਜੇ ਦੇ ਉੱਪਰ ਗੁੱਸਾ ਤੇ ਆਪਣੇ ਆਪ ਦੇ ਉੱਪਰ ਸਾਨੂੰ ਸ਼ਰਮ ਆਉਂਦੀ ਹੈ। ਅਜਿਹਾ ਕੀ ਹੈ ਇਸ ਭਾਵੁਕ ਵੀਡੀਓ ਵਿੱਚ, ਆਜੋ ਸਮਝਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਵਾਰੀ ਹੋਰ ਦੋਸਤੋ ਇਹ ਵੀਡੀਓ ਵੇਖ ਲੈਂਦੇ ਹਾਂ।
ਹਾਲਾਤ ਦੇਖਣ ਆਏ ਨੇ। ਅਸੀਂ ਬਹੁਤ ਬਹੁਤ ਸੀਐਮ ਦਾ ਧੰਨਵਾਦ ਕਰਦੇ ਹਾਂ। ਇਹੋ ਜਿਹਾ ਸੀਐਮ ਸਾਨੂੰ ਮਿਲਣਾ ਨਹੀਂ ਜਿਹੋ ਜਿਹੇ ਸੀਐਮ ਸਾਡਾ ਭਗਵੰਤ ਮਾਨ ਆ।
ਤੁਹਾਡੀ ਤੁਹਾਡੀ ਕੀ ਗੱਲਬਾਤ ਹੋਈ?
ਸਾਡੀ ਗੱਲਬਾਤ ਇਹੀ ਹੋ ਰਹੀ ਸੀ ਬੰਨਾਂ ਦੇ ਬਾਰੇ, ਡੋਬੇ ਦੇ ਬਾਰੇ ਵੀ ਅਸੀਂ ਡੁੱਬ ਰਹੇ ਹਾਂ ਤੇ ਸਾਡੇ ਇਹਨਾਂ ਗਰੀਬਾਂ ਦੀ ਗੱਲ ਸੁਣੀ ਜਾਵੇ, ਵੇਖੀ ਜਾਵੇ। ਅਸੀਂ ਡੁੱਬ ਰਹੇ ਹਾਂ, ਮਰ ਰਹੇ ਹਾਂ, ਸਾਡੀ ਕੋਈ ਸਾਥ ਨਹੀਂ ਲੈਂਦਾ। ਸਾਨੂੰ ਕੋਈ ਕੱਚੀਆਂ ਗਰਦਾਵਰੀਆਂ ਨੇ ਸਾਡੀਆਂ ਤੋੜੀਆਂ ਗਈਆਂ ਨੇ ਤੇ ਸਾਨੂੰ ਕੋਈ ਸਾਡੀ ਸਾਥ ਨਹੀਂ ਲੈਂਦਾ।
ਦੋਸਤੋ, ਮੁੱਖ ਮੰਤਰੀ ਪੰਜਾਬ ਜਦੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਫਿਰੋਜ਼ਪੁਰ ਗਏ ਤਾਂ ਇਹ ਵੀਡੀਓ ਸਾਹਮਣੇ ਆਈ ਸੀ। ਨੈਸ਼ਨਲ ਟੀਵੀ ਚੈਨਲਾਂ ਦੇ ਉੱਪਰ ਇਸ ਵੀਡੀਓ ਨੂੰ ਬਹੁਤ ਚਲਾਇਆ ਗਿਆ, ਲੋਕਾਂ ਨੂੰ ਇਮੋਸ਼ਨਲ ਕੀਤਾ ਗਿਆ ਕਿ ਕਿਵੇਂ ਭਗਵੰਤ ਮਾਨ ਸਾਹਿਬ ਲੋਕਾਂ ਦੇ ਦੁੱਖ ਵਿੱਚ ਸ਼ਰੀਕ ਹੋ ਰਹੇ ਹਨ ਤੇ ਭਾਵੁਕ ਹੋ ਰਹੇ ਹਨ। ਮੀਡੀਆ ਵਿੱਚ ਵਾਇਰਲ ਹੋ ਰਹੀ ਇਸ ਵੀਡੀਓ ਦਾ ਕੁਝ ਕੁਝ ਸੱਚ ਵੀ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਦੋਸਤੋ, ਇਹ ਹੜ੍ਹਾਂ ਦੇ ਦੌਰਾਨ ਬਣਾਈ ਗਈ ਇੱਕ ਸਕ੍ਰਿਪਟਡ ਵੀਡੀਓ ਸੀ। ਇਹ ਜੋ ਮਹਿਲਾ ਗਰੀਬੜੀ ਵਿਚਾਰੀ ਜਿਹੀ ਕਿਸੇ ਕਿਸੇ ਪਿੰਡ ਦੀ ਹੜ੍ਹ ਪੀੜਤ ਨਜ਼ਰ ਆ ਰਹੀ ਸੀ, ਇਹ ਤਾਂ ਕੁਝ ਹੋਰ ਹੀ ਨਿਕਲੀ, ਸਭ ਕੁਝ ਨਕਲੀ ਫਿਲਮੀ ਡਰਾਮਾ। ਦੋਸਤੋ, ਅਸਲ ਵਿੱਚ ਇਹ ਮਹਿਲਾ ਆਮ ਆਦਮੀ ਪਾਰਟੀ ਦੀ ਇੱਕ ਵਰਕਰ ਜਾਂ ਕਹੀਏ ਇੱਕ ਨੇਤਾ ਸੀ। ਸ਼ਹਿਰੀ ਮਹਿਲਾ ਵਿੰਗ ਦੀ ਪ੍ਰਧਾਨ ਜਾਂ ਕੋਈ ਹੋਰ ਅਹੁਦੇਦਾਰ ਇਹ ਦੱਸੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ, ਇਹ ਆਪਣੇ ਆਪ ਨੂੰ ਹੜ੍ਹ ਪੀੜਤਾ ਦੱਸ ਰਹੀ ਸੀ। ਦੋਸਤੋ, ਜਿੱਥੇ ਮੁੱਖ ਮੰਤਰੀ ਸਾਹਿਬ ਹੜ੍ਹ ਪੀੜਤਾਂ ਦਾ ਹਾਲਚਾਲ ਪੁੱਛਣ ਲਈ ਗਏ ਸਨ, ਇਹ ਉੱਥੋਂ ਦੀ ਉਸ ਪਿੰਡ ਦੀ ਵਾਸੀ ਦੱਸ ਰਹੀ ਸੀ, ਜਦੋਂ ਕਿ ਇਹ ਉਸ ਪਿੰਡ ਦੀ ਹੈ ਹੀ ਨਹੀਂ ਸੀ, ਨਾ ਹੀ ਉਸ ਪਿੰਡ ਵਿੱਚ ਇਹ ਰਹਿ ਰਹੀ ਸੀ ਅਤੇ ਨਾ ਹੀ ਇਹ ਦੋਸਤੋ ਹੜ੍ਹ ਪੀੜਤਾ ਸੀ, ਜਿਸ ਨੂੰ ਗਰੀਬੜੀ ਜਿਹੀ ਹੜ੍ਹ ਪੀੜਤਾ ਬਣਾ ਕੇ ਮੀਡੀਆ ਮੂਹਰੇ ਪੇਸ਼ ਕੀਤਾ ਗਿਆ। ਨਾ ਤਾਂ ਇਹ ਹੜ੍ਹ ਪੀੜਤਾ ਨਿਕਲੀ ਅਤੇ ਨਾ ਹੀ ਗਰੀਬੜੀ। ਇਹ ਆਮ ਆਦਮੀ ਪਾਰਟੀ ਦੀ ਵਰਕਰ ਕਹੀਏ ਜਾਂ ਨੇਤਾ, ਸ਼ਹਿਰ ਵਿੱਚ ਕਰੋੜਾਂ ਤੋਂ ਵੱਧ ਦੀ ਕੀਮਤ ਦੀ ਕੋਠੀ ਦੀ ਮਾਲਕ ਹੈ। ਬੱਚੇ ਇਸ ਦੇ ਵਿਦੇਸ਼ ਵਿੱਚ ਬੈਠੇ ਹੋਏ ਹਨ। ਜਿਸ ਨੂੰ ਗਰੀਬੜੀ ਜਿਹੀ ਕਹਿ ਕੇ ਪ੍ਰਚਾਰਿਆ ਗਿਆ, ਉਹ ਸ਼ਹਿਰ ਵਿੱਚ ਕਰੋੜਾਂ ਦੀ ਕੋਠੀ ਵਿੱਚ ਰਹਿੰਦੀ ਹੈ। ਦੋਸਤੋ, ਜਿੱਥੇ ਸ਼ਹਿਰ ਵਿੱਚ ਇਸ ਦੀ ਕੋਠੀ ਹੈ, ਉੱਥੇ ਹੜ੍ਹ ਦਾ ਇੱਕ ਤੁਪਕਾ ਪਾਣੀ ਵੀ ਨਹੀਂ ਪਹੁੰਚਿਆ। ਪਰ ਇਹ ਵਧੀਆ ਅਦਾਕਾਰੀ ਕਰਕੇ, ਮੁੱਖ ਮੰਤਰੀ ਸਾਹਿਬ ਨਾਲ ਬਰਾਬਰ ਦੀ ਅਦਾਕਾਰੀ ਕਰਕੇ ਪੰਜਾਬ ਦੇ ਮੀਡੀਆ ਵਿੱਚ ਛਾ ਗਈ। ਦੋਵੇਂ ਜਾਰੋ ਜਾਰ ਰੋਏ, ਮੀਡੀਆ ਪ੍ਰਭਾਵਿਤ ਹੋਇਆ। ਨੈਸ਼ਨਲ ਲੈਵਲ ਦੇ ਟੀਵੀ ਚੈਨਲਾਂ ਦੇ ਉੱਪਰ ਮੀਡੀਆ ਵਿੱਚ ਇਸ ਦੀ ਭਾਵੁਕਤਾ ਭਰੀ ਵੀਡੀਓ ਬਹੁਤ ਚੱਲੀ। ਪੰਜਾਬ ਤੋਂ ਬਾਹਰ ਵੀ ਇਹਨਾਂ ਦਾ ਇਹ ਬਣਾਵਟੀ ਝੂਠ ਰੱਜ ਕੇ ਪ੍ਰਚਾਰਿਆ ਗਿਆ ਹੋਣਾ, ਜਦੋਂ ਕਿ ਸਭ ਕੁਝ ਸਕ੍ਰਿਪਟਡ ਸੀ। ਜਦੋਂ ਸੱਚ ਸਾਹਮਣੇ ਆਇਆ ਤਾਂ ਦੋਸਤੋ ਸਭ ਚੁੱਪ, ਬਸ ਇੱਕ ਪੀਟੀਸੀ ਨਿਊਜ਼ ਚੈਨਲ ਹੀ ਬੋਲ ਰਿਹਾ ਹੈ ਇਸ ਵੇਲੇ। ਸੱਚ ਤਾਂ ਸਾਹਮਣੇ ਆ ਹੀ ਗਿਆ ਹੈ, ਸ਼ਰਮਿੰਦਗੀ ਹੋਣੀ ਵੀ ਵਾਜਬ ਹੀ ਸੀ। ਚਾਰ ਪੰਜ ਤਰੀਕ ਨੂੰ ਦੋਸਤੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਵੀ ਪੰਜਾਬ ਪਹੁੰਚ ਰਹੇ ਸਨ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਾਹਿਬ ਨੂੰ ਆਪਣੇ ਨਾਲ ਲੈ ਕੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਾ ਸੀ। ਮੀਡੀਆ ਵਿੱਚ ਇਸ ਦੌਰੇ ਨੂੰ ਪੂਰੀ ਕਵਰੇਜ ਮਿਲਣੀ ਸੀ, ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੋਣੀ ਸੀ। ਪੰਜਾਬ ਤੋਂ ਬਾਹਰ ਵੀ ਹੋਰ ਸਟੇਟਾਂ ਵਿੱਚ ਆਮ ਆਦਮੀ ਪਾਰਟੀ ਦੀ ਹਵਾ ਬਣਾਉਣ ਵਿੱਚ ਇਹ ਵੀਡੀਓ ਕੰਮ ਆਉਣੀਆਂ ਸਨ। ਪਰ ਦੋਸਤੋ ਇਹ ਹੋ ਨਾ ਸਕਿਆ। ਇਹ ਜੋ ਵੀਡੀਓ ਵਾਇਰਲ ਹੋਈ, ਇਸ ਵੀਡੀਓ ਵਿੱਚ ਜੋ ਕੁਝ ਹੋਇਆ ਸਭ ਬਣਾਵਟੀ ਸੀ। ਇਹ ਰਾਜ ਖੁੱਲ੍ਹਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਇਕੱਲੇ ਹੀ ਦੌਰੇ ਦੇ ਉੱਪਰ ਨਿਕਲੇ ਅਤੇ ਮੀਡੀਆ ਵਿੱਚ ਉਹਨਾਂ ਦਾ ਦੌਰਾ ਬਹੁਤੀ ਚਰਚਾ ਨਾ ਪ੍ਰਾਪਤ ਕਰ ਸਕਿਆ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਅਚਾਨਕ ਹੀ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਅਰਵਿੰਦ ਕੇਜਰੀਵਾਲ ਉਹਨਾਂ ਨੂੰ ਮਿਲਣ ਲਈ ਚਲੇ ਗਏ ਸਨ। ਕੀ ਦੋਸਤੋ ਇਹ ਸ਼ਰਮਿੰਦਗੀ ਤੋਂ ਬਚਣ ਦਾ ਇੱਕ ਹੋਰ ਵਧੀਆ ਬਹਾਨਾ ਤਾਂ ਨਹੀਂ ਹੈ? ਬਾਕੀ ਤੁਸੀਂ ਆਪ ਸਮਝਦਾਰ ਹੋ, ਤੁਸੀਂ ਆਪ ਹੀ ਜੱਜ ਕਰਿਓ, ਕਿਉਂਕਿ ਜੋ ਕੁਝ ਇਹਨਾਂ ਨੇ ਹੜ੍ਹ ਪੀੜਤਾਂ ਦੇ ਦੁੱਖ ਵੰਡਾਉਣ ਵੇਲੇ ਕੀਤਾ ਸੀ ਅਤੇ ਫੜੇ ਵੀ ਗਏ, ਉਸ ਤੋਂ ਬਾਅਦ ਤਾਂ ਦੋਸਤੋ ਕੁਝ ਵੀ ਹੋ ਸਕਦਾ ਹੈ। ਅਰਵਿੰਦ ਕੇਜਰੀਵਾਲ ਜੀ ਦਾ ਦੌਰਾ ਜੋ ਦੇਸ਼ ਦੀ ਮੀਡੀਆ, ਖਾਸ ਕਰ ਪੰਜਾਬ ਦੀ ਮੀਡੀਆ ਵਿੱਚ ਛਾਇਆ ਰਹਿਣਾ ਸੀ, ਹੁਣ ਉਹ ਠੰਡਾ ਠੰਡਾ ਜਿਹਾ ਹੋ ਕੇ ਰਹਿ ਗਿਆ।
सुबह आज मान साहब को भी मेरे साथ आना था, लेकिन वो तीन चार दिन से घूम रहे थे बहुत ज़्यादा बिना खाए पिए। आज सुबह उनकी तबीयत बहुत ज़्यादा ख़राब हो गई। मैं उनके घर भी गया था उनसे मिलने के लिए, तो उनकी तबीयत काफ़ी ख़राब थी। मैंने उनसे निवेदन किया कि वो एक दो दिन रेस्ट करें, नहीं तो अ, उनके लिए मुश्किल हो जाएगा। तो वो उन्होंने, लेकिन वो वहाँ लेटे हुए भी, अभी भी उनको ड्रिप चढ़ी हुई है, लेकिन वो उस वक्त भी पूरा यही सोच रहे हैं कि किस तरह से अपने पंजाब के लोगों को मदद की जाए।
ਦੋਸਤੋ, ਅਰਵਿੰਦ ਕੇਜਰੀਵਾਲ ਜੀ ਆਪਣੇ ਪੰਜਾਬ ਦੇ ਦੌਰੇ ਲਈ ਪੂਰੀ ਭੂਮਿਕਾ ਬਣਾ ਕੇ ਪੰਜਾਬ ਵਿੱਚ ਆਏ ਸਨ। ਇੱਕ ਪੋਲਿਟਿਕਸ ਇਹਨਾਂ ਅੱਗੇ ਕੀ ਕਰਨਾ ਸੀ, ਇਸ ਸਭ ਦੀ ਤਿਆਰੀ ਕੀਤੀ ਹੋਈ ਸੀ ਉਹਨਾਂ ਨੇ। ਆਜੋ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਨੂੰ ਸੁਣਦੇ ਹਾਂ।
पंजाब पूरे देश का पेट भरता है। पूरे देश के लोगों की भूख मिटाने की जिम्मेदारी पंजाब ने उठाई है। आज वही पंजाब मुसीबत में है। आज कुदरत ने पंजाब पे ऐसा कहर ढाया है कि आज पंजाब बाढ़ की चपेट में आ गया है। बेशुमार पानी आज पंजाब के खेतों में खड़ा है। लोग बेघर हो गए हैं, बेरोजगार हो गए हैं, हजारों एकड़ फसल बर्बाद हो गई है। इस आपदा की घड़ी में आज हर पंजाबी, चाहे वो किसी भी धर्म या जाति का हो, इस अभूतपूर्व संकट की घड़ी में मुख्यमंत्री भगवंत मान की सरकार और आम आदमी पार्टी का पूरा संगठन एक चट्टान की तरह लोगों के साथ खड़ा है। हमारी सरकार के मंत्री, विधायक और आम आदमी पार्टी का एक एक कार्यकर्ता आज जमीन पे मौजूद है, जहां वो दिन रात राहत कार्यों में जुटे हैं। वो खुद गांव में, नावों में, गांव-गांव में जा रहे हैं, पानी में उतर के फंसे हुए लोगों तक पहुंच रहे हैं, जिंदगियां बचा रहे हैं, लोगों को बचा रहे हैं। सूखे राशन से लेके पानी के पीने का पानी, दवाइयां, पशुओं के चारा, हर जरूरी चीज को बिना रुके प्रभावित इलाकों तक पहुंचाया जा रहा है।
ਦੋਸਤੋ, ਇੰਜ ਉਹ ਇਸ ਆਪਦਾ ਵੇਲੇ ਪੰਜਾਬ ਦੇ ਸਭ ਤੋਂ ਵੱਡੇ ਹਮਦਰਦੀ ਬਣ ਕੇ ਸਾਹਮਣੇ ਆਉਣ ਲਈ ਤਿਆਰੀ ਕਰੀ ਬੈਠੇ ਸਨ। ਆਪਣੀ ਬੱਲੇ ਬੱਲੇ ਕਰਵਾਉਣ ਦੇ ਨਾਲ ਨਾਲ ਉਹਨਾਂ ਨੇ ਇੱਕ ਹੋਰ ਦਾਅ ਖੇਡਣਾ ਸੀ। ਦੋਸਤੋ, ਹੜ੍ਹਾਂ ਦੇ ਕਾਰਨਾਂ ਦੀ ਥਾਂ, ਪੰਜਾਬ ਸਰਕਾਰ ਦੀ ਨਾਕਾਮੀਆਂ ਦੀ ਥਾਂ ਉਹਨਾਂ ਨੇ ਇੱਕ ਨਵਾਂ ਕਿੱਸਾ, ਇੱਕ ਨਵਾਂ ਵਿਸ਼ਾ ਚੁੱਕਣਾ ਸੀ। ਉਹ ਸੀ ਬੀਜੇਪੀ ਦੇ ਉੱਪਰ ਹਮਲਾ। ਇੱਕ ਵੱਡੀ ਰਕਮ ਹੜ੍ਹ ਦੀ ਮਦਦ ਦੇ ਨਾਂ ਦੇ ਉੱਪਰ ਕੇਂਦਰ ਕੋਲੋਂ ਇਹਨਾਂ ਨੇ ਮੰਗਣੀ ਸੀ। ਸਰਕਾਰ ਉਹ ਰਕਮ ਦੇਣ ਤੋਂ ਆਨਾਕਾਨੀ ਕਰੇ ਜਾਂ ਘੱਟ ਰਕਮ ਦੇਣ ਲਈ ਤਿਆਰ ਹੋ ਜਾਵੇ। ਬਸ ਫੇਰ ਫੇਰ ਕੀ, ਪੰਜਾਬ ਵਿੱਚ ਬੀਜੇਪੀ ਨੂੰ ਇਹ ਨਿੰਦਦੇ, ਭਾਜਪਾ ਨੂੰ ਪੰਜਾਬ ਵਿਰੋਧੀ, ਕਿਸਾਨ ਵਿਰੋਧੀ, ਸਿੱਖ ਵਿਰੋਧੀ ਇਹ ਪ੍ਰਚਾਰਦੇ। ਪਰ ਫਿਲਹਾਲ ਮਸਲਾ ਕੁਝ ਦਿਨਾਂ ਲਈ ਟਲ ਗਿਆ ਲੱਗਦਾ ਹੈ ਦੋਸਤੋ, ਇਸ ਭਾਵੁਕ ਵੀਡੀਓ ਦਾ ਸੱਚ ਆਉਣ ਕਰਕੇ। ਹੁਣ ਤਾਂ ਇਸ ਵੀਡੀਓ ਦਾ ਸੱਚ ਸਾਹਮਣੇ ਆਉਣ ਦੇ ਉੱਪਰ ਦੋਸਤੋ ਵਿਰੋਧੀ ਦਲ ਦੇ ਨੇਤਾ ਵੀ ਇਹਨਾਂ ਦੇ ਉੱਪਰ ਤੰਜ ਕੱਸ ਰਹੇ ਹਨ। ਆਜੋ ਜਰਾ ਸੁਣਦੇ ਹਾਂ।
ਐਕਸ ਤੇ ਬਾਜਵਾ ਲਿਖਦੇ ਨੇ, ਤਸਵੀਰ ਵਿੱਚ ਔਰਤ ਅਤੇ ਆਦਮੀ ਦੋਵੇਂ ਵਰਕਰ ਨੇ, ਪਰ ਉਸ ਗਰੀਬ ਆਦਮੀ ਨੂੰ ਵਿਚਕਾਰ ਹੀ ਰੋਕ ਦਿੱਤਾ ਗਿਆ ਕਿਉਂਕਿ ਉਸ ਦੀ ਸਕ੍ਰਿਪਟਡ ਨੌਟੰਕੀ ਵਿੱਚ ਕੋਈ ਭੂਮਿਕਾ ਨਹੀਂ ਸੀ। ਆਖਿਰਕਾਰ ਭਗਵੰਤ ਮਾਨ ਇੱਕ ਟ੍ਰੇਨਡ ਅਦਾਕਾਰ ਹੈ ਜੋ ਦਰਸ਼ਕਾਂ ਨੂੰ ਰੁਝਾਉਣ ਲਈ ਹਾਸੇ ਨੂੰ ਰੋਣੇ ਵਿੱਚ ਬਦਲ ਸਕਦਾ ਹੈ, ਪਰ ਖੁਸ਼ਕਿਸਮਤੀ ਨਾਲ ਪੰਜਾਬ ਲਈ ਆਪ ਦੀ ਸਕ੍ਰਿਪਟ ਟੁੱਟ ਰਹੀ ਹੈ। ਪਹਿਲਾਂ ਹੈਲੀਕਾਪਟਰ ਫੋਟੋਸ਼ੂਟ, ਫਿਰ ਸੜਕ ਤੇ ਭੋਜਨ ਖਾਣਾ, ਫਿਰ ਨਕਲੀ ਰੋਣਾ। ਪੰਜਾਬ ਸ਼ਾਸਨ ਦਾ ਹੱਕਦਾਰ ਹੈ, ਫਲਾਪ ਥੀਏਟਰ ਦਾ ਨਹੀਂ।
ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਜੋ ਕੀਤਾ, ਉਹਨੇ ਤਾਂ ਬਹੁਤ ਵੱਡਾ ਸਵਾਲ ਮੁੱਖ ਮੰਤਰੀ ਦੀ ਕੁਰਸੀ ਤੇ ਤਾਂ ਖੜਾ ਕਰਨਾ ਹੀ ਕਰਨਾ ਸੀ, ਭਗਵੰਤ ਮਾਨ ਸਾਹਿਬ ਨਿੱਜੀ ਤੌਰ ਤੇ ਤੁਹਾਡੇ ਤੇ ਖੜਾ ਕਰਤਾ। ਇਹ ਮੁਸੀਬਤ ਦੇ ਸਮੇਂ 'ਚ ਕਿਸੇ ਨੂੰ ਵੀ ਇਹ ਚੇਤਾ ਆਉਂਦਾ ਹੈ ਕਿ ਕੋਈ ਮੁੱਖ ਮੰਤਰੀ ਇਹ ਸੋਚ ਸਕਦਾ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਫਿਲਮ ਵਾਂਗੂ ਜਾ ਕੇ ਸ਼ੂਟਿੰਗ ਕਰੀਏ? ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਦੀ ਕੋਆਰਡੀਨੇਟਰ ਫਿਰੋਜ਼ਪੁਰ ਸ਼ਹਿਰ ਦੀ, ਜਿਹਦੇ ਘਰੇ ਕਹਿੰਦੇ ਇੱਕ ਬੂੰਦ ਹੜ੍ਹਾਂ ਦਾ ਪਾਣੀ ਨਹੀਂ ਗਿਆ, ਉਹਨੂੰ ਆਪਾਂ ਤਿਆਰ ਬਿਆਰ ਕਰਕੇ ਉੱਥੇ ਖੜਾਤਾ। ਉਹ ਕਹਿੰਦੇ ਜੀ ਅਸੀਂ ਬਰਬਾਦ ਹੋ ਗਏ, ਮੁੱਖ ਮੰਤਰੀ ਸਾਹਿਬ ਨੇ ਰੋਕ ਕੇ ਦਿਖਾਤਾ। ਤੇ ਅੱਜ ਸਾਰੇ ਪੰਜਾਬ ਦੇ ਸਾਹਮਣੇ ਉਹ ਗੱਲ ਨਿਕਲੀ ਕਿ ਕਿਸ ਤਰੀਕੇ ਇਹ ਸਕ੍ਰਿਪਟ ਲਿਖੀ ਗਈ ਸੀ ਕਿ ਇਸ ਤਰੀਕੇ ਪੰਜਾਬ ਦੀ ਸੇਵਾ ਕਰੋਗੇ।
ਦੋਸਤੋ, ਇਹਨਾਂ ਦੀ ਗੱਲ ਵੀ ਠੀਕ ਹੈ, ਇਹਨਾਂ ਦਾ ਤੰਜ ਵੀ ਠੀਕ ਹੈ। ਪਤਾ ਨਹੀਂ ਦੋਸਤੋ, ਮਾਨ ਸਾਹਿਬ ਨੇ ਸਾਰੀ ਉਮਰ ਕਮੇਡੀ ਅਦਾਕਾਰੀ ਵਿੱਚ ਗੁਜ਼ਾਰੀ ਹੈ, ਉਹ ਕਿਵੇਂ ਇਸ ਮਾਮਲੇ ਵਿੱਚ ਇੱਥੇ ਮਾਤ ਖਾ ਗਏ। ਦੋਸਤੋ, ਮਸਲਾ ਐਕਟਿੰਗ ਬਾਰੇ ਜੇ ਕਿਹਾ ਜਾਵੇ ਤਾਂ ਦੋਹਾਂ ਦੀ ਐਕਟਿੰਗ ਨੰਬਰ ਵਨ ਸੀ, ਇਹਨਾਂ ਦੀ ਭਾਵੁਕਤਾ ਪ੍ਰਭਾਵਿਤ ਕਰਨ ਵਾਲੀ ਸੀ, ਪਰ ਦੋਸਤੋ ਇਹ ਮਾਤ ਖਾ ਗਏ ਕੋਸਟਿਊਮ ਤੋਂ। ਜੀ ਹਾਂ, ਕੋਸਟਿਊਮ ਤੋਂ, ਪਹਿਰਾਵੇ ਤੋਂ। ਦੋਸਤੋ, ਹੜ੍ਹ ਪੀੜਤਾਂ ਕੋਲ ਇਸ ਵੇਲੇ ਕਿੱਥੇ ਇੰਨਾ ਸਮਾਂ ਹੈ ਕਿ ਉਹ ਇੰਨਾ ਸੱਜ ਸਕਣ। ਜਦੋਂ ਹੜ੍ਹ ਆਇਆ ਹੋਵੇ ਤਾਂ ਨਹਾਣਾ ਧੋਣਾ ਵੀ ਮੁਸ਼ਕਿਲ ਹੋ ਜਾਂਦਾ ਹੈ, ਖਾਸ ਕਰਕੇ ਪਿੰਡਾਂ ਵਿੱਚ, ਖਾਸ ਕਰਕੇ ਪਿੰਡਾਂ ਵਿੱਚ ਅਤੇ ਉਸ ਤੋਂ ਵੱਧ ਵੀ ਜਿਸ ਸਮਾਜ ਦੀ ਇਹ ਰਿਪਰੈਜ਼ੈਂਟੇਟਿਵ ਬਣ ਕੇ ਸਾਹਮਣੇ ਆਈ ਸੀ, ਉਸ ਵਰਗ ਦਾ ਤਾਂ ਦੋਸਤੋ ਹੜ੍ਹਾਂ ਵੇਲੇ ਵੈਸੇ ਹੀ ਨਾਸ ਵੱਜਿਆ ਹੁੰਦਾ ਹੈ ਕੰਮਾਂ ਕਾਰਾਂ ਕਰਕੇ। ਘਰਾਂ ਦੇ ਕੰਮਕਾਜ, ਡੰਗਰ ਪਸ਼ੂ ਹੜ੍ਹ ਵੇਲੇ ਸਾਂਭਣਾ, ਰੋਟੀ ਪਾਣੀ ਅਤੇ ਉੱਪਰੋਂ ਹੜ੍ਹਾਂ ਕਰਕੇ ਦਿਨ ਰਾਤ ਜਾਗਣਾ, ਹੜ੍ਹਾਂ ਦੇ ਪਾਣੀ ਕਰਕੇ ਦਿਨ ਰਾਤ ਦਾ ਤਣਾਅ ਅਤੇ ਡਰ, ਇੱਕ ਛੋਟੀ ਜਿਹੀ ਦੁਨੀਆ, ਛੋਟੇ ਜਿਹੇ ਘਰ ਦੇ ਤਬਾਹ ਹੋਣ ਦਾ ਡਰ, ਅਜਿਹਾ ਕੁਝ ਵੀ ਇਸ ਪੀੜਤਾ ਨੂੰ ਵੇਖ ਕੇ ਉਸ ਵੇਲੇ ਲੱਗ ਹੀ ਨਹੀਂ ਰਿਹਾ ਸੀ, ਬਸ ਰੋ ਪਈ। ਮੁੱਖ ਮੰਤਰੀ ਸਾਹਿਬ ਵੀ ਰੋ ਪਏ, ਤਸਵੀਰਾਂ ਵਾਇਰਲ। ਸਮਝਦਾਰਾਂ ਨੇ ਭਾਵੁਕ ਹੋਣ ਦੀ ਥਾਂ ਦਿਮਾਗ ਤੋਂ ਕੰਮ ਲਿਆ। ਠੱਠੀ ਵਿੱਚ ਰਹਿਣ ਵਾਲੀ ਇਸ ਔਰਤ ਦੇ ਕੰਨਾਂ ਦੇ ਕੋਕੇ, ਜੀ ਹਾਂ, ਸੋਨੇ ਦੇ ਕੰਨਾਂ ਦੇ ਕੋਕੇ, ਕਲਿੱਪ, ਹੱਥ ਵਿੱਚ ਲੱਗੀ ਹੋਈ ਘੜੀ, ਬਹੁਤ ਕੁਝ ਬਣਾਵਟੀ ਹੈ, ਇਹ ਇਸ਼ਾਰਾ ਕਰ ਰਹੀ ਸੀ। ਸਭ ਕੁਝ ਸਕ੍ਰਿਪਟਡ ਹੈ, ਲੋਕਾਂ ਨੇ ਫੜ ਵੀ ਲਿਆ ਤੇ ਸੱਚ ਲੋਕਾਂ ਦੇ ਮੂਹਰੇ ਹੁਣ ਆ ਵੀ ਰਿਹਾ ਹੈ। ਇੰਜ ਦੋਸਤੋ ਮੁੱਖ ਮੰਤਰੀ ਸਾਹਿਬ ਦਾ, ਆਮ ਆਦਮੀ ਪਾਰਟੀ ਦਾ ਸ਼ਰਮਿੰਦਾ ਹੋਣਾ ਬਣਦਾ ਹੀ ਸੀ। ਸ਼ਾਇਦ ਇੰਜ ਅਚਾਨਕ ਬਿਮਾਰ ਹੋਣਾ ਵੀ ਇਹਨਾਂ ਦਾ ਬਣਦਾ ਹੀ ਸੀ। ਖੋਜਣ ਵਾਲਿਆਂ ਨੇ ਖੋਜ ਕੀਤੀ, ਕੁਝ ਤਸਵੀਰਾਂ ਸਾਹਮਣੇ ਆਈਆਂ। ਇਹ ਬੀਬੀ ਉਸ ਪਿੰਡ ਦੀ ਸੀ ਹੀ ਨਹੀਂ ਜਿੱਥੇ ਮੁੱਖ ਮੰਤਰੀ ਸਾਹਿਬ ਦੌਰਾ ਕਰਨ ਗਏ ਹੋਏ ਸਨ। ਮਾਤਰ ਗਰੀਬਰੀ ਸੀ ਹੀ ਨਹੀਂ ਇਹ। ਆਮ ਆਦਮੀ ਪਾਰਟੀ ਦੇ ਐਮ ਐਲ ਏ, ਮੰਤਰੀਆਂ ਨਾਲ ਇਹਨਾਂ ਦੀਆਂ ਤਸਵੀਰਾਂ ਸਾਹਮਣੇ ਆ ਗਈਆਂ ਹਨ ਤੇ ਵਾਇਰਲ ਵੀ ਹੋ ਗਈਆਂ ਹਨ। ਕਿਵੇਂ ਇਹਨਾਂ ਨੇ ਔਖੀ ਘੜੀ ਵੀ ਆਪਣੀ ਛਵੀ ਚਮਕਾਉਣ ਲਈ ਡਰਾਮਾ ਕਰਨ ਤੋਂ ਪਰਹੇਜ਼ ਨਹੀਂ ਕੀਤਾ। ਇਹ ਸਭ ਕੁਝ ਸਰਕਾਰ ਨੂੰ, ਜੀ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਅਤੇ ਮੁੱਖ ਮੰਤਰੀ ਸਾਹਿਬ ਨੂੰ ਸ਼ਰਮਿੰਦਾ ਕਰ ਗਿਆ। ਪਰ ਕੀ ਇਹ ਸ਼ਰਮਸ਼ਾਰ ਹੋਏ ਹੋਣਗੇ? ਨਹੀਂ, ਇਹਨਾਂ ਨੂੰ ਕੀ ਫਰਕ ਪੈਂਦਾ ਹੈ ਦੋਸਤੋ, ਇੱਕ ਦੋ ਦਿਨਾਂ ਦੀ ਗੱਲ ਹੈ, ਫਿਰ ਕੋਈ ਨਵਾਂ ਸ਼ਗੁਫਾ ਛੱਡ ਦੇਣਗੇ। ਦੋਸਤੋ, ਜਦੋਂ ਪੰਜਾਬ ਦੇ ਬਾਰਡਰ ਦੇ ਕਈ ਕਸਬੇ ਪਿੰਡ ਹੜ੍ਹਾਂ ਦੀ ਭਿਆਨਕ ਮਾਰ ਹੇਠ ਆਏ ਹੋਣ, ਉਸ ਵੇਲੇ ਇਹ ਡਰਾਮਾ ਕਰਨਾ ਬੜਾ ਹੀ ਸ਼ਰਮਨਾਕ ਹੈ। ਲੋਕਾਂ ਵਿੱਚ ਆਪਣੇ ਬਣ ਕੇ ਵਿਚਰੋ, ਲੋਕ ਆਪੇ ਹੀ ਮਾਣ ਸਤਿਕਾਰ ਦੇਣਗੇ, ਪਰ ਝੂਠੀ ਹਮਦਰਦੀ ਬਹੁਤ ਸ਼ਰਮਨਾਕ ਕਾਰਾ ਹੈ ਆਮ ਆਦਮੀ ਪਾਰਟੀ ਦਾ। ਬਾਕੀ ਦੋਸਤੋ, ਹੜ੍ਹ ਕੁਝ ਸੀਮਿਤ ਇਲਾਕਿਆਂ ਵਿੱਚ ਪੰਜਾਬ ਦੇ ਅਠਾਰਾਂ ਜ਼ਿਲ੍ਹਿਆਂ ਵਿੱਚੋਂ ਕੁਝ ਤਹਿਸੀਲਾਂ ਨੂੰ ਹੀ ਪ੍ਰਭਾਵਿਤ ਕਰ ਰਿਹਾ ਹੈ, ਉਹ ਵੀ ਖਾਸ ਕਰਕੇ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਤਰਨਤਾਰਨ ਅਤੇ ਅੱਜ ਕੱਲ੍ਹ ਅਨੰਦਪੁਰ ਸਾਹਿਬ ਦੇ ਕੁਝ ਪਿੰਡ।
ਪਰ ਦੋਸਤੋ, ਇਹਨਾਂ ਨੇ ਸਾਰੇ ਪੰਜਾਬ ਨੂੰ ਹੀ ਆਪਦਾ ਗ੍ਰਸਤ ਸਟੇਟ ਘੋਸ਼ਿਤ ਕਰ ਦਿੱਤਾ ਹੈ। ਦੋਸਤੋ, ਇਸ ਪਿੱਛੇ ਵੀ ਇੱਕ ਰਾਜਨੀਤੀ ਹੈ। ਇੰਜ ਪੰਜਾਬ ਨੂੰ ਆਪਦਾ ਪ੍ਰਭਾਵਿਤ ਸਟੇਟ ਘੋਸ਼ਿਤ ਕਰਕੇ ਉਹ ਸੈਂਟਰ ਤੋਂ ਫੰਡਾਂ ਦੀ ਮੰਗ ਕਰਨ ਦੇ ਹੁਣ ਹੱਕਦਾਰ ਹੋ ਜਾਣਗੇ, ਜਦੋਂ ਕਿ ਇਸ ਤੋਂ ਪਹਿਲਾਂ ਮੁੱਖ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੀ ਬਣਦੀ ਸੀ, ਸਟੇਟ ਗੌਰਮੈਂਟ ਦੀ। ਕੇਂਦਰ ਮਦਦ ਕਰਦਾ ਪਰ ਲੋੜ ਅਨੁਸਾਰ। ਐਨ ਡੀ ਆਰ ਐਫ ਦੀਆਂ ਟੀਮਾਂ, ਆਰਮੀ, ਸੀ ਆਰ ਐਫ ਦੀਆਂ ਟੀਮਾਂ ਪਹਿਲਾਂ ਹੀ ਦੋਸਤੋ ਪੰਜਾਬ ਵਿੱਚ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਡਟੀਆਂ ਹੋਈਆਂ ਹਨ। ਸਟੇਟ ਗੌਰਮੈਂਟ ਇਸ ਵੇਲੇ ਹੈ ਕਿੱਥੇ, ਤੁਹਾਨੂੰ ਨਜ਼ਰ ਆ ਰਹੀ ਹੈ? ਇਹ ਤਾਂ ਬਸ ਮੌਕਾ ਵੇਖਣ ਲਈ, ਫੋਟੋਆਂ ਖਿਚਾਉਣ ਲਈ ਹੀ ਜਾ ਰਹੇ ਹਨ। ਚੋਣਾਂ ਵੇਲੇ ਕਿਵੇਂ ਦੋਸਤੋ ਲੀਡਰਾਂ ਦੀ ਭਰਮਾਰ ਹੋ ਜਾਂਦੀ ਹੈ, ਕਿਵੇਂ ਇਹ ਆਪਸ ਵਿੱਚ ਇਲਾਕੇ ਵੰਡ ਲੈਂਦੇ ਹਨ ਕਿ ਇੱਥੇ ਇੱਥੇ ਅਸੀਂ ਪ੍ਰਚਾਰ ਪ੍ਰਸਾਰ ਕਰਨਾ ਹੈ ਰਲ ਮਿਲ ਕੇ। ਪਰ ਹਰ ਵੇਲੇ ਕਿੱਥੇ ਨੇ ਪੰਜਾਬ ਦੇ ਰਾਜ ਸਭਾ ਮੈਂਬਰ, ਕਿੱਥੇ ਨੇ ਇਹ ਨੇਤਾ? ਕਿੰਨੇ ਕੁ ਪਿੰਡਾਂ ਵਿੱਚ, ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਇਹ ਡੇਰਾ ਲਾਈ ਬੈਠੇ ਹਨ? ਅਜਿਹਾ ਪੰਜਾਬ ਵਿੱਚ ਕੁਝ ਵੀ ਨਜ਼ਰ ਨਹੀਂ ਆਇਆ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ। ਇਸ ਵੇਲੇ ਦੋਸਤੋ ਮੁੱਖ ਲੋੜ ਰੋਟੀ ਪਾਣੀ, ਪਸ਼ੂਆਂ ਲਈ ਚਾਰੇ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣ ਦੀ ਹੀ ਹੈ। ਦੋਸਤੋ, ਕੇਂਦਰ ਦੀਆਂ ਟੀਮਾਂ ਰਾਜ ਸਰਕਾਰ ਦੇ ਕਰਮਚਾਰੀਆਂ ਨਾਲ ਮਿਲ ਕੇ ਇਹ ਕੰਮ ਕਰਦੀਆਂ ਨਜ਼ਰ ਆ ਰਹੀਆਂ ਹਨ, ਪਰ ਦੋਸਤੋ ਨੇਤਾ ਕਿੱਥੇ ਹਨ, ਇਹ ਸਵਾਲ ਤਾਂ ਪੈਦਾ ਹੁੰਦਾ ਹੈ। ਦੋਸਤੋ, ਕੁਝ ਦਿਨ ਹੋਰ ਹੜ੍ਹਾਂ ਦੇ ਹਨ, ਪਾਣੀ ਵਾਪਸ ਦਰਿਆਵਾਂ, ਖੱਡਾਂ ਜਾਂ ਬਰਸਾਤੀ ਨਦੀਆਂ ਨਾਲਿਆਂ ਵੱਲ ਵਾਪਸ ਮੁੜ ਜਾਵੇਗਾ। ਅਸਲੀ ਮੁਸੀਬਤ ਦਾ ਸਾਹਮਣਾ ਉਸ ਤੋਂ ਬਾਅਦ ਹੀ ਲੋਕਾਂ ਨੂੰ ਕਰਨਾ ਪਵੇਗਾ। ਉਸ ਤੋਂ ਬਾਅਦ ਦੋਸਤੋ ਫਸਲਾਂ ਦਾ ਨੁਕਸਾਨ, ਪਿੰਡਾਂ ਕਸਬਿਆਂ ਵਿੱਚ ਘਰਾਂ ਮਕਾਨਾਂ ਦਾ ਨੁਕਸਾਨ, ਮੁੜ ਤੋਂ ਜ਼ਿੰਦਗੀ ਸ਼ੁਰੂ ਕਰਨੀ, ਬੜੀਆਂ ਚੁਣੌਤੀਆਂ ਪੇਸ਼ ਆਉਣਗੀਆਂ। ਦੋਸਤੋ, ਪੰਜਾਬੀ ਬਹਾਦਰ ਲੋਕ ਹਨ, ਸਾਹਮਣਾ ਕਰ ਵੀ ਲੈਣਗੇ, ਸਾਲ ਛੇ ਮਹੀਨੇ ਮੁੜ ਪੈਰਾਂ 'ਤੇ ਉਹ ਖੜ੍ਹੇ ਵੀ ਹੋ ਜਾਣਗੇ। ਪਰ ਸੱਤਾਧਾਰੀ ਪਾਰਟੀ ਇਹ ਕੇਂਦਰ ਤੋਂ ਫੰਡਾਂ ਲਈ ਸਿਆਸੀ ਜੰਗ ਲੜਦੀ ਰਹੇਗੀ। ਹੋਣਾ ਤਾਂ ਦੋਸਤੋ ਇਹ ਚਾਹੀਦਾ ਸੀ ਕਿ ਹੋਏ ਨੁਕਸਾਨ ਲਈ ਇਹ ਕੇਂਦਰ ਸਰਕਾਰ ਤੋਂ ਚਾਲੀ ਪਰਸੈਂਟ ਦੀ ਮੰਗ ਕਰਦੀ ਅਤੇ ਰਾਜ ਸਰਕਾਰ ਸੱਠ ਪਰਸੈਂਟ ਭਰਪਾਈ ਕਰਦੀ ਪੰਜਾਬੀਆਂ ਦੇ ਹੋਏ ਹੜ੍ਹਾਂ ਵੇਲੇ ਇਸ ਨੁਕਸਾਨ ਦੀ। ਪਰ ਕੀ ਦੋਸਤੋ ਇੰਜ ਹੋਵੇਗਾ? ਜਾਂ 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 ਸਾਰਾ ਕੁਝ ਕੇਂਦਰ ਸਰਕਾਰ ਹੀ ਕਰੇ, ਗ੍ਰਾਂਟ ਸਾਰੀ ਕੇਂਦਰ ਸਰਕਾਰ ਹੀ ਦੇਵੇ। ਜੇ ਮੂੰਹ ਮੰਗੀ ਗ੍ਰਾਂਟ ਕੇਂਦਰ ਸਰਕਾਰ ਨਾ ਦੇਵੇ ਤਾਂ ਬੀਜੇਪੀ ਸਰਕਾਰ, ਮੋਦੀ ਸਰਕਾਰ, ਭਾਜਪਾ ਸਰਕਾਰ ਪੰਜਾਬ ਦੀ ਦੁਸ਼ਮਣ। ਪਰ ਕੀ ਸੱਤਾਧਾਰੀ ਪਾਰਟੀ, ਪੰਜਾਬ ਦਾ ਆਰਥਿਕ ਤੌਰ ਤੇ ਬੇੜਾ ਗਰਕ ਕਰਨ ਵਾਲੀ ਸਰਕਾਰ, ਉਹ ਬਿਲਕੁਲ ਵੀ ਇਸ ਮਾਮਲੇ ਵਿੱਚ ਦੋਸ਼ੀ ਨਹੀਂ ਹੈ? ਦੋਸਤੋ, ਔਖੀ ਘੜੀ ਹੀ ਬਚਾਇਆ ਹੋਇਆ ਪੈਸਾ ਕੰਮ ਆਉਂਦਾ ਹੈ। ਕਰਜ਼ਾ ਲੈ ਕੇ ਘਿਓ ਪੀਣ ਵਾਲੇ ਦੋਸਤੋ ਅਕਸਰ ਦੂਜੇ ਮਦਦ ਨਹੀਂ ਕਰਦੇ, ਇਹੋ ਰੋਣਾ ਰੋਂਦੇ ਰਹਿੰਦੇ ਹਨ। ਕਿ ਆਮ ਆਦਮੀ ਪਾਰਟੀ ਦੋਸਤੋ ਪੰਜਾਬ ਵਿੱਚ ਹਫ਼ਤੇ ਦਸਾਂ ਦਿਨਾਂ ਤੱਕ ਇਹ ਰੋਣਾ ਰੋਣਾ ਸ਼ੁਰੂ ਕਰ ਦੇਵੇਗੀ? ਤੁਸੀਂ ਕਮੈਂਟ ਕਰਕੇ ਆਪਣੀ ਰਾਏ ਸ਼ੇਅਰ ਕਰ ਸਕਦੇ ਹੋ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਨੈਕਸਟ ਵੀਡੀਓ ਵਿੱਚ ਐਮਐਲਏ ਪਠਾਨ ਮਾਜਰਾ ਬਾਰੇ ਵੀ ਗੱਲ ਕਰਾਂਗੇ। ਧੰਨਵਾਦ।
समय लगेगा, लेकिन प्रधानमंत्री जी की मंशा के अनुरूप हम लोग कोई कसर नहीं छोड़ेंगे यहाँ की जनता का साथ देने में और इस संकट से जनता को निकालने में।
ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।